ਵੀਡੀਓ ਵੇਖਣ ਵਾਲੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਦੱਸਣਗੇ ਪੈਂਟ ਪਲਾਜੋ ਦਾ ਡਰਾਫਟ ਤੇ ਕਟਾਈ। ਕਈ ਲੜਕੀਆਂ ਜਿਹੜੀਆਂ ਨਵੀਆਂ ਲੱਗੀਆਂ, ਉਹਨਾਂ ਨੂੰ ਪਤਾ ਨਹੀਂ ਲੱਗਦਾ। ਪਹਿਲੀ ਵਾਲੀ ਵੀਡੀਓ ਜਿਹੜੀ ਕਾਫੀ ਆਪਣੇ ਚੈਨਲ 'ਚ ਨੀਚੇ ਚੱਲੀ ਹੋਈ ਹੈ ਵੀ ਸਲਵਾਰ ਤੋਂ ਨਾਪ ਲੈ ਕੇ ਵੀ ਪਲਾਜੋ ਦਾ ਡਰਾਫਟ ਤੇ ਕਟਾਈ ਕਿਸ ਤਰੀਕੇ ਕਰਨੀ ਹੈ। ਸਲਵਾਰ ਦਾ ਨਾਪ ਹੈਗਾ ਉਹਨਾਂ ਦਾ 36 ਇੰਚ ਸਲਵਾਰ। ਵੈਸੇ ਤਾਂ ਸਲਵਾਰ 37 ਸੀ, ਆਪਾਂ ਪਲਾਜੋ 36 ਹੀ ਰੱਖਣਾ ਵਾ। ਹਿੱਪ ਹੈਗੀ ਉਹਨਾਂ ਦੀ 19 ਇੰਚ ਤੇ ਮੂਹਰੀ ਪਲਾਜੋ ਦੀ ਆਪਾਂ ਰੱਖਣੀ ਹੈ 7 ਇੰਚ। ਸਲਵਾਰ ਦੀ 6 ਸੀ ਤੇ ਪਲਾਜੋ ਦੀ ਮੂਹਰੀ ਆਪਾਂ 7 ਰੱਖਣੀ। ਇਹਦੇ ਹਿਸਾਬ ਨਾਲ ਆਪਾਂ ਤੁਹਾਨੂੰ ਡਰਾਫਟ ਦੱਸਾਂਗੇ। ਸਭ ਤੋਂ ਪਹਿਲਾਂ ਤਾਂ ਆਪਾਂ ਹਿੱਪ ਦੇ ਵਿੱਚ 4 ਪਲੱਸ ਕਰਕੇ, ਜਿਵੇਂ 19 ਹੈ, 19 ਦੇ ਵਿੱਚ 4 ਪਲੱਸ ਕਰੇ ਦੇ ਆ 23 ਹੋ ਗਏ। 23 ਦਾ ਹਾਫ ਕਰਨਾ ਆਪਾਂ ਇੱਥੋਂ। 23 ਦਾ ਹਾਫ ਆ ਜਾਂਦਾ 11। ਆਪਾਂ ਇੱਥੋਂ 11 ਇੰਚ ਤੇ ਲਾ ਲਿਆ। ਉਸ ਤੋਂ ਬਾਅਦ ਆਏਗੀ ਲੰਬਾਈ। ਲੰਬਾਈ ਉਹਨਾਂ ਦੀ ਤਿਆਰ ਕਰਨੀ ਆਪਾਂ 36 ਇੰਚ। 36 ਵਿੱਚ ਆਪਾਂ 5 ਪਲੱਸ ਕਰਨਾ, 5 ਇੰਚ। 36 ਵਿੱਚ 5 ਪਲੱਸ ਕਰੀ ਤਾਂ 41। 41 ਦੀ ਆਪਾਂ ਇਸ ਤਰ੍ਹਾਂ ਨਿਸ਼ਾਨੀ ਲਾ ਲੈਣੀ ਹੈ। ਇਸ ਤਰ੍ਹਾਂ ਆਪਾਂ ਕਰ ਲੈਂਦੇ ਸਿੱਧੀ ਸੇਧ। ਇਹ 2 ਇੰਚ ਆਪਾਂ ਨੀਚੇ ਫੋਲਡ ਕਰਨ ਵਾਸਤੇ ਇਸ ਤਰ੍ਹਾਂ ਉੱਪਰ ਨਿਸ਼ਾਨੀ ਲਗਾ ਲੈਣੀ ਹੈ। 2.5 ਵੀ ਰੱਖ ਸਕਦੇ ਹਾਂ ਕੱਪੜੇ ਹਿਸਾਬ ਨਾਲ, ਜੇ ਫੋਲਡ ਕਰਨ ਵਾਸਤੇ ਪੱਟਾ ਵੱਡਾ ਰੱਖਣਾ ਹੋਵੇ ਤਾਂ। ਵੈਸੇ ਹੁਣ ਆਪਾਂ 2 ਹੀ ਰੱਖ ਰਹੇ ਹਾਂ। ਇਸ ਤਰ੍ਹਾਂ ਸਕੇਲ ਨਾਲ ਆਪਾਂ ਸਿੱਧੀ ਲਾਈਨ ਖਿੱਚ ਲੈਣੀ ਹੈ। ਇਹ ਹੋ ਗਿਆ ਆਪਣਾ ਮੂਹਰੀ ਦਾ ਨਾਪ। ਹੁਣ ਆਪਾਂ ਇੱਥੋਂ ਲੈਣਾ ਵਾ 3 ਇੰਚ ਆਪਾਂ ਇਲਾਸਟਿਕ ਵਾਸਤੇ ਛੱਡ ਦੇਣਾ। ਤੇ ਇੱਥੋਂ ਆਪਾਂ 11 ਇੰਚ ਆਸਾ ਲੈ ਲੈਣਾ। 3 ਇੰਚ ਆਪਣਾ ਇਲਾਸਟਿਕ ਵਾਸਤੇ। 2 ਇੰਚ ਆਪਾਂ ਇੱਥੋਂ ਅੱਗੇ ਰੱਖਣਾ ਵੱਧ। 11 ਰੱਖਿਆ ਸੀ, 12, 13 ਆ ਜਾਣਾ। ਜਿਹੜੇ ਲੱਗੋ ਨਾ ਤਾਂ ਪਤਾ ਲੱਗੇਗਾ। ਇੱਥੋਂ ਆਪਾਂ 1 ਇੰਚ ਦੀ ਇਸ ਤਰ੍ਹਾਂ ਆਪਾਂ ਗੋਲਾਈ ਦੇ ਦੇਵਾਂਗੇ। ਹੁਣ ਆਪਣਾ ਇੱਥੋਂ ਆ ਗਿਆ 13 ਇੰਚ, ਸਿੱਧਾ 13 ਇੰਚ ਹੋ ਗਿਆ। 13 ਹੀ ਆਪਾਂ ਇੱਥੋਂ ਲਾਣਾ ਹੁਣ। ਆ ਲਓ ਜੀ, 13 ਇੰਚ ਆ ਗਿਆ ਆਪਣਾ ਇੱਥੇ ਤੱਕ। 13 ਦਾ ਹਾਫ ਆ ਗਿਆ, 13 ਦਾ ਹਾਫ ਆ ਗਿਆ 6.5। ਜਿੰਨਾ ਆਪਣਾ ਆ ਗਿਆ 13 ਇੰਚ, ਜਿੰਨਾ ਆਪਾਂ ਆਸਣ ਲਾਇਆ ਸੀਗਾ, ਆਸਣ ਪਾ ਕੇ 13, 13 ਹੀ ਇੱਥੇ ਲਾ ਕੇ 13 ਦਾ ਹਾਫ ਆ ਗਿਆ 6.5। ਹੁਣ ਆਪਾਂ ਮੂਹਰੀ ਤਿਆਰ ਕਰਨੀ ਹੈ 7 ਇੰਚ। 7 ਦਾ ਹਾਫ ਕਿੰਨਾ ਆਇਆ? 3.5। ਇੱਧਰ 3.5 ਤੇ ਲਾ ਲਿਆ, ਇੱਧਰ ਆਪਾਂ 7 ਇੰਚ ਤੇ ਲਗਾ ਲਾਂਗੇ। ਇੱਥੋਂ ਲਾਣੀ ਆਪਾਂ 8 ਇੰਚ। ਇਹਦੇ ਵਿੱਚ ਆਪਾਂ 8 ਲਈ 4 ਦਾ ਹਾਫ ਕਰ ਲੈਣਾ, ਅੱਧਾ ਇੰਚ ਸ਼ੇਪ ਦੇਣ ਵਾਸਤੇ। ਸ਼ੇਪ ਇਹਦੀ ਇਸ ਤਰੀਕੇ ਮਿਲਾਣੀ ਆਪਾਂ। ਇਹਦੀ ਵੀ ਠੀਕ ਹੈ ਜੀ। ਬਾਹਰਲੀ ਸ਼ੇਪ ਜਿਹੜੀ ਹੁਣ ਆਪਣੀ ਇਸ ਤਰੀਕੇ ਇਹ ਜਿਹੜੀ ਹੈ, ਦੇਖੋ, ਇਸ ਤੋਂ ਆਪਾਂ 1-2 ਇੰਚ ਨੀਚੇ ਹੀ ਰੱਖਣੀ। ਆਪਣੇ 24.5 ਤੇ ਗਿਆ, ਆਪਾਂ 22.5 ਤੱਕ ਆਪਾਂ ਇਹਦੀ ਜਿਹੜੀ ਸ਼ੇਪ ਆ ਉਹ ਮਿਲਾ ਦੇਣੀ ਇਸ ਤਰੀਕੇ। ਬਿਲਕੁਲ ਢਾਲ ਤੇ ਹੌਲੀ ਹੌਲੀ ਕੱਢਣੀ ਬਾਹਰ, ਇੱਕਦਮ ਨਹੀਂ ਕੱਢਣੀ। ਤੇ ਇੱਧਰ ਜਿਹੜੀ ਆਪਾਂ ਇੱਧਰ ਆਪਾਂ ਪੈਂਟ ਪਲਾਜ਼ੋ ਦਾ ਸਕੇਲ ਨਾਲ ਸ਼ੇਪ ਬਣਾਵਾਂਗੇ। ਇਹ ਸਕੇਲ ਜਦੋਂ ਲਾਣਾ ਆਪਾਂ ਧਿਆਨ ਰੱਖਣਾ, ਆਪਾਂ ਇੱਥੋਂ ਨਹੀਂ ਲਗਾਉਣਾ, ਆ ਜਿਹੜੀ ਮੂਹਰੀ ਦੀ ਸ਼ੇਪ ਹੈ ਇੱਥੋਂ ਲਗਾਉਣਾ। ਇੱਥੋਂ ਇਸ ਤਰ੍ਹਾਂ ਨਿਸ਼ਾਨੀ ਲਾਵਾਂਗੇ, ਲਗਾਓ ਨਿਸ਼ਾਨੀ, ਐਨ ਰਗੜ ਕੇ ਲਾ ਲਓ, ਇਹਦੇ ਵਿੱਚ ਕੈਮਰਾ ਦਿਖਣਾ, ਐਨ ਪੂਰੀ ਰਗੜ ਕੇ ਲਾ ਲਓ। ਇਹ ਹੈਗਾ ਜੀ ਪੈਂਟ ਪਲਾਜ਼ੋ ਦਾ ਅਗਲੇ ਪੱਲੇ ਦਾ ਫਰੰਟ ਦਾ। ਇਸ ਤਰੀਕੇ ਆਪਣੀ ਹੁਣ ਪੈਂਟ ਪਲਾਜ਼ੋ 7 ਇੰਚ ਮੋਹਰੀ, ਤੇ ਲੰਬਾਈ ਰੱਖਣੀ ਆਪਾਂ 36 ਇੰਚ ਤਿਆਰ, ਹਿੱਪ ਸੀਗੀ ਉਹਨਾਂ ਦੀ 19। ਇਸ ਤਰੀਕੇ ਆਪਣਾ ਅਗਲੇ ਪੱਲਾ ਜਿਹੜਾ ਵਾ ਪਲਾਜੋ ਦਾ, ਪੈਂਟ ਪਲਾਜੋ ਦਾ ਡਰਾਫ ਕੀਤਾ। ਹੁਣ ਆਪਾਂ ਦੱਸਾਂਗੇ ਤੁਹਾਨੂੰ ਬੈਕ ਪੱਲੇ ਦਾ ਡਰਾਫ ਕਰਨਾ, ਦੱਸਾਂਗੇ ਤੁਹਾਨੂੰ ਪਿਛਲੇ ਪੱਲੇ ਦਾ ਡਰਾਫ ਕਰਨਾ। ਪਿਛਲੇ ਪੱਲੇ ਦਾ ਡਰਾਫ ਕਿਸ ਤਰ੍ਹਾਂ ਕਰਨਾ ਵਾ, ਕਿੰਨਾ ਆਪਾਂ ਕੱਪੜਾ ਵੱਧ ਰੱਖਣਾ ਵਾ, ਕਿੰਨਾ ਘੱਟ ਰੱਖਣਾ ਵਾ। ਇਸ ਤਰ੍ਹਾਂ ਉਹਨਾਂ ਦਾ ਹੁਣ ਆਪਾਂ ਉੱਪਰੋਂ ਆਪਾਂ ਜਿਹੜਾ ਕੱਪੜਾ ਰੱਖਣਾ ਵੱਧ 1.5 ਇੰਚ ਵੀ ਲੰਬਾਈ ਰੱਖਣੀ ਹੈ ਉੱਤੇ ਨੂੰ ਤੇ 1.5 ਹੀ ਇੱਧਰ ਨੂੰ ਚੌੜਾਈ ਰੱਖਾਂਗੇ। ਇਸ ਤਰ੍ਹਾਂ ਜਿੰਨਾ ਵੀ ਹੈਗਾ, ਜਿਸ ਤਰ੍ਹਾਂ ਆਪਾਂ ਸ਼ੇਪ ਦਿੱਤੀ ਹੋਈ ਹੈ ਕਟਾਈ ਵਾਸਤੇ, ਉਸ ਤਰ੍ਹਾਂ ਸ਼ੇਪ ਦੇ ਹਿਸਾਬ ਨਾਲ ਹੀ 1.5 ਇੰਚ ਦੀ ਨਿਸ਼ਾਨੀ ਸਾਰੇ ਵੱਧ ਲਗਾਵਾਂਗੇ। ਮੂਹਰੀ ਤੱਕ। ਸ਼ੇਪ ਦੇ ਹਿਸਾਬ ਨਾਲ ਵੱਧ। ਇੱਧਰ ਆਪਾਂ ਸੇਮ, ਇੱਧਰ ਆਪਣਾ ਕੋਈ ਅੰਤਰ ਨਹੀਂ ਦੇਣਾ, ਇੱਧਰ ਆਪਣਾ ਸੇਮ ਹੋਣਾ। ਇਹਨੂੰ ਡਾਰਕ ਕਰੋ ਨਿਸ਼ਾਨੀ ਨੂੰ, ਫਿਰ ਪਤਾ ਲੱਗ ਜੂਗਾ ਸਾਰਾ। ਸਿੱਧੀ ਕਰ ਦਿਓ, ਸਕੇਲ ਨਾਲ ਨਹੀਂ ਹੋਣੀ, ਇਹਦੇ ਨਾਲ ਹੱਥ ਨਾਲ ਹੀ ਕਰੋ ਸ਼ੇਪ ਦੇ ਹਿਸਾਬ ਨਾਲ, ਫਿਰ ਪਤਾ ਲੱਗ ਜੂਗਾ ਪੂਰਾ ਸ਼ੇਪ 'ਚ। ਹੁਣ ਉੱਪਰ ਵਾਲੀ ਸ਼ੇਪ ਦਵੋ, ਕਰੋ ਨਾਲ ਹੈਲਪ ਉਹਦੇ। ਥੋੜ੍ਹੀ ਉੱਪਰ ਕਰੋ, ਡੇਢ ਤੋਂ ਹੋਰ ਘੱਟ ਜਾਣਾ, ਇੱਦਾਂ ਲਾ ਲਓ। ਚਲੋ ਕਰੋ, ਲਗਾਓ ਨਿਸ਼ਾਨੀ ਉੱਪਰ ਵਾਲੀ ਸ਼ੇਪ ਦੀ। ਇੱਧਰਲੀ ਸਾਈਡ ਤੋਂ ਆਪਾਂ ਇੱਕ ਬਿਲਕੁਲ ਇੱਕ ਬਰੋਬਰ ਰੱਖ ਲੈਣੀ। ਇਹ ਹੈਗੀ ਆਪਣੇ ਪਿੱਛੇ ਵਾਲੇ ਆਸਨ ਤੋਂ ਆਪਾਂ ਜਿੰਨਾ ਕੱਪੜਾ ਵੱਧ ਰੱਖਣਾ ਹੈ, ਉੱਪਰ ਜਿਹੜੀ ਸ਼ੇਪ ਦੇਣੀ ਹੈ ਉਹਦਾ ਹਿਸਾਬ। ਕਰੋ ਉੱਥੇ ਗੋਲਾਈ ਵਿੱਚ ਸ਼ੇਪ।
ਜਿਸ ਤਰ੍ਹਾਂ ਆਪਾਂ ਪਹਿਲਾਂ ਗਲਾਈ ਪਾਈ ਸੀ, ਉਸ ਤਰ੍ਹਾਂ ਹੀ ਸੇਮ ਗਲਾਈ ਪਾ ਕੇ ਇਹ ਆਪਾਂ 1.5 ਇੰਚ ਵੱਧ ਰੱਖਿਆ ਵਾ ਕਿ ਨਾਪ ਦੇ ਹਿਸਾਬ ਨਾਲ ਹੋਵੇ। ਜੇ ਥੋੜ੍ਹਾ ਹੈਲਥੀ ਹੋਵੇ ਤਾਂ ਫਿਰ ਆਪਾਂ 2 ਇੰਚ ਰੱਖ ਲੈਂਦੇ ਹਾਂ, ਜੇ ਨਾਰਮਲ ਹੋਏ ਤਾਂ 1.5 ਰੱਖ ਲੈਂਦੇ ਹਾਂ। ਇਹ ਹੈਗਾ ਜੀ ਆਪਣਾ ਪਿਛਲੇ ਬੈਕ ਪੱਲੇ ਦਾ ਡਰਾਫ। ਇੱਧਰਲੀ ਸਾਈਡ ਤੋਂ ਆਪਾਂ ਬਿਲਕੁਲ ਨਾਲ ਬਰੋਬਰ ਰੱਖਣਾ, ਇੱਧਰੋਂ ਕੋਈ ਵੱਧ ਘੱਟ ਨਹੀਂ ਕਰਨਾ ਹੈਗਾ। ਹੁਣ ਕਰੋ ਕਟਾਈ ਤੁਸੀਂ। ਉਸੇ ਤਰੀਕੇ ਹੀ ਕਟਾਈ। ਇਹ ਹੈਗਾ ਪੈਂਟ ਪਲਾਜੋ ਦਾ ਡਰਾਫ ਪੱਲੇ ਦਾ ਡਰਾਫ ਤੇ ਕਟਾਈ। ਕੱਪੜਾ ਇੱਥੋਂ ਇੱਕ ਬਰੋਬਰ ਰੱਖਣਾ ਆਪਾਂ, ਉੱਤੋਂ ਆਸਨ ਤੋਂ 1.5 ਇੰਚ ਉੱਪਰ ਨੂੰ ਵੱਧ, 1.5 ਇੰਚ ਸਾਈਡ ਨੂੰ ਵੱਧ। ਤੇ ਆਪਣੇ ਪੈਂਟ ਪਲਾਜੋ ਦਾ ਦੋਨੇ ਪੱਲਿਆਂ ਦਾ ਡਰਾਫ ਤੇ ਕਟਾਈ। 7 ਇੰਚ ਮੂਹਰੀ ਤਿਆਰ ਕਰਨੀ ਆਪਾਂ, 36 ਇੰਚ ਪਲਾਜੋ ਤਿਆਰ ਕਰਨਾ। ਇਸ ਤਰ੍ਹਾਂ ਹੁਣ ਪਲਾਜੋ ਆਪਣਾ ਜਿਵੇਂ ਕਟਾਈ ਦੱਸੀ ਸੀ ਤੁਹਾਨੂੰ, ਉਸੇ ਤਰੀਕਾ ਤਿਆਰ ਹੋ ਗਿਆ। ਉਸ ਹਿਸਾਬ ਨਾਲ ਕਟਾਈ ਦੇ ਹਿਸਾਬ ਨਾਲ ਤੁਹਾਨੂੰ ਦੱਸਣਾ ਹੀ ਹੈ। ਲੈਂਥ ਨਾਪ ਕੇ ਆਪਾਂ ਲੈਂਥ ਆਪਣੀ ਆਪਾਂ 36 ਇੰਚ ਦੇ ਹਿਸਾਬ ਨਾਲ ਕਟਾਇਆ ਸੀ, 36 ਇੰਚ ਹੀ ਆਪਣੀ ਲੰਬਾਈ ਪੂਰੀ ਹੋ ਗਈ ਹੈ। ਅਗਲੇ ਪੱਲੇ ਤੋਂ ਦੇਖੋ, ਅੱਗੇ ਵਾਲਾ ਸਮਾਪਤ। ਤੇ ਮੂਹਰੀ ਆਪਾਂ 7 ਇੰਚ ਰੱਖੀ ਸੀਗੀ, 7 ਇੰਚ ਦੇ ਹਿਸਾਬ ਨਾਲ ਇਸ ਤਰ੍ਹਾਂ ਆਪਣੀ 7 ਇੰਚ ਪੂਰੀ ਮੂਹਰੀ ਆ ਗਈ। ਇਹ ਅੱਗੇ ਵਾਲਾ ਪੱਲਾ ਆਪਣਾ ਘੱਟ ਹੁੰਦਾ, ਦੇਖੋ ਆਪਣੇ ਆਪ ਘੱਟ ਆ। ਪਿੱਛੇ ਵਾਲਾ ਪੱਲੇ ਦਾ ਕੱਪੜਾ ਵਾ ਸੀਨ ਆ, ਆਹ ਵਾਲੀ ਸੀਨ ਜਿਹੜੀ ਪਿੱਛੇ ਪੱਲੇ ਦੀ ਉਹ ਆਪਣੀ ਮੂਹਰੀ ਆ ਜਾਂਦੀ ਹੈ। ਇਹ ਹੈਗਾ ਆਪਣਾ ਪਿੱਛੇ ਵਾਲਾ ਪੱਲਾ ਦੇਖੋ, ਠੀਕ ਹੈ। ਇਹ ਹੈਗਾ ਆਪਣਾ ਅੱਗੇ ਵਾਲਾ ਪਾਸਾ। ਇਸ ਤਰ੍ਹਾਂ ਹੀ ਇਹ ਆ। ਤੇ ਆਸਣ ਦਾ ਵੀ ਦੱਸਦੇ ਆ ਤੁਹਾਨੂੰ। ਅੱਗੇ ਵਾਲਾ ਆਸਣ ਆ ਗਿਆ ਤਿਆਰ ਆਪਣਾ, ਉਹੀ 12 ਇੰਚ। ਪਿੱਛੇ ਵਾਲਾ ਆ ਗਿਆ 13.5, 1.5 ਇੰਚ ਵੱਧ ਸੀਗਾ ਆਪਣਾ, 12 ਤੇ 13.5 ਆ ਗਿਆ। ਪਿੱਛੇ ਜਾਂ ਅੱਗੇ ਆਪਾਂ ਜੇ ਇਲਾਸਟਿਕ ਹੋਵੇ ਦੋਨਾਂ ਪਾਸੇ ਤੇ ਉਹਦੀ ਨਿਸ਼ਾਨੀ ਲਾ ਦਿੰਦੇ ਹਾਂ ਕੱਪੜਾ ਲਾ ਕੇ, ਤਾਂ ਵੀ ਪਤਾ ਲੱਗ ਜਾਵੇ ਜਾਂ ਆਪਾਂ ਪਿੱਛੇ ਲਗਾਣੀ ਜਾਂ ਅੱਗੇ ਲਗਾਣੀ ਇੱਕ ਪਾਸੇ। ਹੁਣ ਪਿੱਛੇ ਲਗਾਈਏ, ਪਿੱਛੇ ਹੀ ਰੱਖਣਾ। ਤੇ ਇਹਦਾ ਘੇਰ ਆ ਗਿਆ ਵਾ, ਜਿਹਨੂੰ 19 ਇੰਚ ਹਿੱਪ ਸੀਗੀ, ਇਲਾਸਟਿਕ ਦਾ ਘੇਰ ਆ ਗਿਆ ਆਪਣਾ 12 ਇੰਚ। ਕਈਆਂ ਨੂੰ ਪਤਾ ਨਹੀਂ ਲੱਗਦਾ ਹੈਗਾ ਵੀ ਇਲਾਸਟਿਕ ਕਿੰਨੀ ਆਉਣੀ ਚਾਹੀਦੀ ਹੈ।
ਥੋੜਾ ਖਿੱਚ ਕੇ 12 ਜਾਂ 11.5 ਜਾਂਦਾ। ਇੱਕ ਇਲਾਸਟਿਕ ਦਾ ਹੁੰਦਾ ਵੀ ਕਈ ਮੌਕੇ ਇਲਾਸਟਿਕ ਲੂਜ਼ ਹੁੰਦੀ ਹੈ, ਕੋਈ ਜ਼ਿਆਦਾ ਹਾਰਡ ਹੁੰਦੀ ਹੈ। ਇਹ ਥੋੜੀ ਜਿਹੀ ਲੂਜ਼ ਹੀ ਹੈ, ਇਸ ਕਰਕੇ ਆਪਾਂ 11.5 ਜਾਂ 11.75 ਰੱਖੀ ਹੈ। ਇਸ ਤਰ੍ਹਾਂ ਕਿਸੇ ਨੇ ਵੀ ਕੱਟਣਾ ਹੋਵੇ, ਨਾਰਮਲ ਆਪਾਂ ਨਾਪ ਦੱਸਤਾ ਸੀ, ਸਲਵਾਰ ਦੇ ਨਾਪ ਤੋਂ ਕੱਟਣਾ ਹੋਵੇ ਤਾਂ ਇਸ ਤਰ੍ਹਾਂ ਡਰਾਫਟ ਕਰਕੇ ਕਟਾਈ ਕਰੋ, ਕਟਾਈ ਕਰਕੇ ਸਿਲਾਈ ਕਰੋ, ਸਿਲਾਈ ਕਰਨਾ ਸੌਖੀ ਹੈ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ? ਜਿਨ੍ਹਾਂ ਕੁੜੀਆਂ ਨੂੰ ਨਹੀਂ ਨੌਲੇਜ ਹੈਗੀ, ਆਪਣੀਆਂ ਨਵੀਆਂ ਕੁੜੀਆਂ ਲੱਗੀਆਂ ਹੋਈਆਂ ਨੇ, ਉਹ ਦੇਖ ਕੇ ਆਪਣਾ ਕੰਮ ਘਰੇ ਵੀ ਕਟਾਈ ਸਿਲਾਈ ਕਰ ਸਕਦੀਆਂ ਨੇ। ਜੇ ਕਈ ਵਾਰੀ ਇੱਥੇ ਰਹਿ ਜਾਂਦਾ ਵਾ, ਕਰਨ ਵਾਲਾ ਪੂਰਾ ਨਹੀਂ ਹੁੰਦਾ, ਇਸ ਤਰ੍ਹਾਂ ਤੁਸੀਂ ਵੀਡੀਓ ਦੇਖ ਕੇ ਖੁਦ ਘਰੇ ਵੀ ਟਰਾਈ ਕਰੋ ਤੇ ਬੁਟੀਕ ਵਿੱਚ ਆਣ ਕੇ ਵੀ ਪੂਰੀ ਆਪਣੀ ਟ੍ਰੇਨਿੰਗ ਲਓ। ਓਕੇ।